ਦੇਸ਼ ਭਰ ਵਿੱਚ ਸੁਤੰਤਰਤਾ ਦਿਵਸ ਮਨਾਉਣ ਦੇ ਲਈ ਤਿਆਰੀਆਂ ਚੱਲ ਰਹੀਆਂ ਹਨ। ਇਹਨਾਂ ਜਸ਼ਨਾਂ ਨੂੰ ਲੈ ਕੇ Bathinda ਦੇ ਖੇਡ Stadium ਵਿੱਚ ਵੀ ਤਿਆਰੀਆਂ ਆਰੰਭੀਆਂ ਗਈਆਂ ਹਨ। ਇਸ ਨੂੰ ਲੈ ਕੇ ਅੱਜ Full Dress Rehearsal ਕੀਤੀ ਗਈ। Punjab Police, ਹੋਮਗਾਰਡ, NCC ਦੀਆਂ ਟੁਕੜੀਆਂ ਤੇ ਵਿਦਿਆਰਥੀਆਂ ਵੱਲੋਂ Parade ਕੀਤੀ ਗਈ। ਇਸ ਮੌਕੇ ਤੇ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। SSP Bathinda ਅਮਨੀਤ ਕੌਂਡਲ ਦਾ ਕਹਿਣਾ ਹੈ ਕਿ ਸੁਤੰਤਰਤਾ ਦਿਵਸ ਨੂੰ ਲੈ ਕੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਜੀ, 15 ਅਗਸਤ ਦਾ ਜਿਹੜਾ Bathinda 'ਚ ਪ੍ਰੋਗਰਾਮ ਹੋਣਾ ਹੈ, ਜਿੱਥੇ ਸਾਡਾ ਮੇਨ ਡਿਸਟ੍ਰਿਕਟ ਦਾ ਪ੍ਰੋਗਰਾਮ ਹੈ, ਉਹਦੀ ਅੱਜ Full Dress Rehearsal ਸੀਗੀ। ਉਹਦੇ 'ਚ ਸਾਡੇ ADGP Bathinda range ਵੀ ਸ਼ਾਮਲ ਹੋਏ ਆ ਔਰ ਡੀਸੀ Bathinda ਔਰ ਸਾਡੀ ਸਾਰੀ ਟੀਮ ਜਿਨ੍ਹਾਂ ਦੀ ਵੀ ਇੱਥੇ ਡਿਊਟੀ ਲੱਗੀ ਹੈ ਔਰ ਸਿਵਲ ਦੇ ਪ੍ਰਸ਼ਾਸਨ ਦੇ, ਅਸੀਂ ਸਾਰਿਆਂ ਨੇ ਪੂਰੀ ਰਿਹਰਸਲ ਮਿੰਟ ਟੂ ਮਿੰਟ ਅੱਜ ਫੋਲੋ ਕੀਤੀ ਹੈ ਤੇ ਹੁਣ ਅਸੀਂ ਆਪਣੀ ਜਿਹੜੀ ਇੰਟਰਨਲ ਮੀਟਿੰਗ ਆਫੀਸਰਸ ਨਾਲ ਕਰਾਂਗੇ। ਔਰ ਸਾਡੀ ਜਿਨ੍ਹਾਂ ਦੀ ਵੀ ਬਾਈ ਨੇਮ ਡਿਊਟੀ ਸੀਗੀ ਜੀ, ਉਹ ਸਾਰੇ ਅੱਜ ਰਿਹਰਸਲ ਤੇ ਆਏ ਆ ਤੇ ਅਸੀਂ ਬਸ ਉਹਨਾਂ ਨੂੰ ਬਰੀਫ ਕਰਨਾ ਹੈ। ਔਰ ਸਾਡੀ ਇੱਥੇ ਜਿਹੜਾ ਸਾਡੇ ਡੀਐਸਪੀ ਹੈੱਡਕੁਆਟਰ ਹੈ, DSP CAW cum DSP headquarter, ਉਹ Parade ਕਮਾਂਡਰ ਬਣਨਗੇ ਤੇ ਅਸੀਂ ਇਹਨਾਂ ਦੀ ਜਿਹੜੀ Parade ਹੈ ਉਹਦਾ ਵੀ ਨਿਰੀਖਣ ਕੀਤਾ ਹੈ। ਤੇ ਸਾਡੀ ਤਿੰਨ ਟੁਕੜੀਆਂ Punjab Police ਦੀ ਹੈਗੀਆਂ, ਬਾਕੀ ਜਿਹੜੇ ਬੱਚੇ ਵੀ ਹੈਗੇ ਔਰ NCC ਕੈਡਿਟਸ ਵਗੈਰਾ। ਸੋ ਵਧੀਆ ਇਹਨਾਂ ਦੇ ਰਿਹਰਸਲਸ ਕੀਤੀਆਂ ਤੇ ਬੜਾ ਅੱਛਾ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਦੇਖਿਆ। ਔਰ ਜਿੱਥੇ ਤੱਕ ਕਿ ਸਾਡੀ ਸਿਕਿਉਰਿਟੀ ਦਾ ਐਂਗਲ ਹੈ ਜੀ, ਉਹ ਸਾਡਾ ਪੂਰੇ ਜ਼ਿਲ੍ਹੇ ਦੀ ਫੋਰਸ ਔਰ ਸਾਨੂੰ ਬਾਹਰੋਂ ਵੀ ਦੋ ਕੰਪਨੀਜ਼ ਲਾਅ ਐਂਡ ਆਰਡਰ ਵੱਲੋਂ ਮਿਲੀਆਂ, ਅਸੀਂ ਇਹਨਾਂ ਸਾਰਿਆਂ ਨੂੰ ਡਿਪਲੋਏ ਕਰਾਂਗੇ ਔਰ ਸਾਡੀ ਪੂਰੀ ਫੁੱਲ ਪ੍ਰੂਫ ਤਿਆਰੀ ਹੈ ਜੀ। ਅੱਜ ਔਰ ਕੱਲ ਵੀ ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ and we will ensure hassle free 15th August.
ਕੋਈ Checking ਵੀ ਇਸ ਤਰ੍ਹਾਂ ਦੀ ਕੀਤੀ ਹੈਗੀ ਕੀਤੀ ਅੱਜ ਤੱਕ ਲੱਗਦਾ?
ਹਾਂਜੀ, ਚੈਕਿੰਗਸ ਚੱਲ ਵੀ ਰਹੀਆਂ ਜੀ, ਅੱਜ ਵੀ ਚੱਲਣਗੀਆਂ ਤੇ ਕੱਲ ਵੀ ਚੱਲਣਗੀਆਂ।
ਕੋਈ ਹੋਟਲਾਂ ਵਗੈਰਾ ਦੀ Checking?
ਹਾਂਜੀ, ਪਹਿਲਾਂ ਵੀ ਕੀਤੀਆਂ ਤੇ ਅੱਗੇ ਵੀ ਅਸੀਂ ਜਾਰੀ ਰੱਖਾਂਗੇ।
ਅੱਜ ਦੀ ਜਿੱਦਾਂ 15 ਅਗਸਤ 2024 ਮਨਾਇਆ ਜਾਏਗਾ, ਸੋ ਉਹਦੀ ਰਿਹਰਸਲ ਸੀਗੀ ਬਠਿੰਡੇ ਦੇ ਵਿੱਚ। ਬਹੁਤ ਹੀ ਵਧੀਆ ਬੱਚਿਆਂ ਨੇ ਰੰਗਾਰੰਗ ਕਾਰਜਕ੍ਰਮ ਕੀਤਾ ਤੇ 15 ਤਰੀਕ ਨੂੰ ਮਾਨਯੋਗ ਸਪੀਕਰ Punjab ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਮੁੱਖ ਮਹਿਮਾਨ ਹੋਣਗੇ। ਤੇ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਰਾਹੀਂ ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਓ ਤੇ ਆਜ਼ਾਦੀ ਦਿਹਾੜੇ ਦਾ ਨਿੱਘ ਮਾਣੋ। ਧੰਨਵਾਦ।
ਦੇਸ਼ ਭਰ ਵਿੱਚ ਸੁਤੰਤਰਤਾ ਦਿਵਸ ਮਨਾਉਣ ਦੇ ਲਈ ਤਿਆਰੀਆਂ ਚੱਲ ਰਹੀਆਂ ਹਨ। ਇਹਨਾਂ ਜਸ਼ਨਾਂ ਨੂੰ ਲੈ ਕੇ Bathinda ਦੇ ਖੇਡ Stadium ਵਿੱਚ ਵੀ ਤਿਆਰੀਆਂ ਆਰੰਭੀਆਂ ਗਈਆਂ ਹਨ। ਇਸ ਨੂੰ ਲੈ ਕੇ ਅੱਜ Full Dress Rehearsal ਕੀਤੀ ਗਈ। Punjab Police, ਹੋਮਗਾਰਡ, NCC ਦੀਆਂ ਟੁਕੜੀਆਂ ਤੇ ਵਿਦਿਆਰਥੀਆਂ ਵੱਲੋਂ Parade ਕੀਤੀ ਗਈ। ਇਸ ਮੌਕੇ ਤੇ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ।
SSP Bathinda ਅਮਨੀਤ ਕੌਂਡਲ ਦਾ ਕਹਿਣਾ ਹੈ ਕਿ ਸੁਤੰਤਰਤਾ ਦਿਵਸ ਨੂੰ ਲੈ ਕੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਜੀ, 15 ਅਗਸਤ ਦਾ ਜਿਹੜਾ Bathinda 'ਚ ਪ੍ਰੋਗਰਾਮ ਹੋਣਾ ਹੈ, ਜਿੱਥੇ ਸਾਡਾ ਮੇਨ ਡਿਸਟ੍ਰਿਕਟ ਦਾ ਪ੍ਰੋਗਰਾਮ ਹੈ, ਉਹਦੀ ਅੱਜ Full Dress Rehearsal ਸੀਗੀ। ਉਹਦੇ 'ਚ ਸਾਡੇ ADGP Bathinda ਰੇਂਜ ਵੀ ਸ਼ਾਮਲ ਹੋਏ ਆ ਔਰ ਡੀਸੀ Bathinda ਔਰ ਸਾਡੀ ਸਾਰੀ ਟੀਮ ਜਿਨ੍ਹਾਂ ਦੀ ਵੀ ਇੱਥੇ ਡਿਊਟੀ ਲੱਗੀ ਹੈ ਔਰ ਸਿਵਲ ਦੇ ਪ੍ਰਸ਼ਾਸਨ ਦੇ, ਅਸੀਂ ਸਾਰਿਆਂ ਨੇ ਪੂਰੀ ਰਿਹਰਸਲ ਮਿੰਟ ਟੂ ਮਿੰਟ ਅੱਜ ਫੋਲੋ ਕੀਤੀ ਹੈ ਤੇ ਹੁਣ ਅਸੀਂ ਆਪਣੀ ਜਿਹੜੀ ਇੰਟਰਨਲ ਮੀਟਿੰਗ ਆਫੀਸਰਸ ਨਾਲ ਕਰਾਂਗੇ। ਔਰ ਸਾਡੀ ਜਿਨ੍ਹਾਂ ਦੀ ਵੀ ਬਾਈ ਨੇਮ ਡਿਊਟੀ ਸੀਗੀ ਜੀ, ਉਹ ਸਾਰੇ ਅੱਜ ਰਿਹਰਸਲ ਤੇ ਆਏ ਆ ਤੇ ਅਸੀਂ ਬਸ ਉਹਨਾਂ ਨੂੰ ਬਰੀਫ ਕਰਨਾ ਹੈ। ਔਰ ਸਾਡੀ ਇੱਥੇ ਜਿਹੜਾ ਸਾਡੇ ਡੀਐਸਪੀ ਹੈੱਡਕੁਆਟਰ ਹੈ, ਡੀਐਸਪੀ ਸੀਏਡਬਲਯੂ ਕਮ ਡੀਐਸਪੀ ਹੈੱਡਕੁਆਟਰ, ਉਹ Parade ਕਮਾਂਡਰ ਬਣਨਗੇ ਤੇ ਅਸੀਂ ਇਹਨਾਂ ਦੀ ਜਿਹੜੀ Parade ਹੈ ਉਹਦਾ ਵੀ ਨਿਰੀਖਣ ਕੀਤਾ ਹੈ। ਤੇ ਸਾਡੀ ਤਿੰਨ ਟੁਕੜੀਆਂ Punjab Police ਦੀ ਹੈਗੀਆਂ, ਬਾਕੀ ਜਿਹੜੇ ਬੱਚੇ ਵੀ ਹੈਗੇ ਔਰ NCC ਕੈਡਿਟਸ ਵਗੈਰਾ। ਸੋ ਵਧੀਆ ਇਹਨਾਂ ਦੇ ਰਿਹਰਸਲਸ ਕੀਤੀਆਂ ਤੇ ਬੜਾ ਅੱਛਾ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਦੇਖਿਆ। ਔਰ ਜਿੱਥੇ ਤੱਕ ਕਿ ਸਾਡੀ ਸਿਕਿਉਰਿਟੀ ਦਾ ਐਂਗਲ ਹੈ ਜੀ, ਉਹ ਸਾਡਾ ਪੂਰੇ ਜ਼ਿਲ੍ਹੇ ਦੀ ਫੋਰਸ ਔਰ ਸਾਨੂੰ ਬਾਹਰੋਂ ਵੀ ਦੋ ਕੰਪਨੀਜ਼ ਲਾਅ ਐਂਡ ਆਰਡਰ ਵੱਲੋਂ ਮਿਲੀਆਂ, ਅਸੀਂ ਇਹਨਾਂ ਸਾਰਿਆਂ ਨੂੰ ਡਿਪਲੋਏ ਕਰਾਂਗੇ ਔਰ ਸਾਡੀ ਪੂਰੀ ਫੁੱਲ ਪ੍ਰੂਫ ਤਿਆਰੀ ਹੈ ਜੀ। ਅੱਜ ਔਰ ਕੱਲ ਵੀ ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ and we will ensure hassle free 15th August.
ਕੋਈ Checking ਵੀ ਇਸ ਤਰ੍ਹਾਂ ਦੀ ਕੇਐਮਪੀ ਹੈਗੀ ਕਿਤੇ ਤਾਂ ਲੱਗਦਾ?
ਹਾਂਜੀ, ਚੈਕਿੰਗਸ ਚੱਲ ਵੀ ਰਹੀਆਂ ਜੀ, ਅੱਜ ਵੀ ਚੱਲਣਗੀਆਂ ਤੇ ਕੱਲ ਵੀ ਚੱਲਣਗੀਆਂ।
ਕੋਈ ਹੋਟਲਾਂ ਵਗੈਰਾ ਦੀ Checking?
ਹਾਂਜੀ, ਪਹਿਲਾਂ ਵੀ ਕੀਤੀਆਂ ਤੇ ਅੱਗੇ ਵੀ ਅਸੀਂ ਜਾਰੀ ਰੱਖਾਂਗੇ।
ਅੱਜ ਦੀ ਜਿੱਦਾਂ 15 ਅਗਸਤ 2024 ਮਨਾਇਆ ਜਾਏਗਾ, ਸੋ ਉਹਦੀ ਰਿਹਰਸਲ ਸੀਗੀ ਬਠਿੰਡੇ ਦੇ ਵਿੱਚ। ਬਹੁਤ ਹੀ ਵਧੀਆ ਬੱਚਿਆਂ ਨੇ ਰੰਗਾਰੰਗ ਕਾਰਜਕ੍ਰਮ ਕੀਤਾ ਤੇ 15 ਤਰੀਕ ਨੂੰ ਮਾਨਯੋਗ ਸਪੀਕਰ Punjab ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਮੁੱਖ ਮਹਿਮਾਨ ਹੋਣਗੇ। ਤੇ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਰਾਹੀਂ ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਓ ਤੇ ਆਜ਼ਾਦੀ ਦਿਹਾੜੇ ਦਾ ਨਿੱਘ ਮਾਣੋ। ਧੰਨਵਾਦ।